ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕੁਝ ਦਿਨਾਂ ਤੋਂ ਲਗਾਤਾਰ ਫਰੀਦਕੋਟ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਸਨ, ਜਿਸ ਨੂੰ ਲੈ ਕੇ ਸਿਆਸਤ ਵੀ ਸਿਖਰਾਂ ਤੇ ਅਤੇ ਸਰਕਾਰ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਉਹਨਾਂ ਵੱਲੋਂ ਕੋਈ ਵੀ ਫੰਡ ਨਗਰ ਕੌਂਸਲ ਨੂੰ ਨਹੀਂ ਦਿੱਤਾ ਜਾ ਰਿਹਾ ਅਤੇ ਜੋ ਕੂੜਾ ਚੁੱਕ ਰਹੇ ਟਰੈਕਟਰ ਸਨ ਉਹਨਾਂ ਦਾ ਤੇਲ ਨਹੀਂ ਪਵਾਇਆ ਰਿਹਾ, ਜਿਸ ਕਾਰਨ ਇਹ ਕੂੜੇ ਦੇ ਢੇਰ ਲੱਗੇ ਹੋਏ ਸਨ। ਇਸ ਮਾਮਲੇ ਦੇ ਵਿੱਚ ਐਂਟਰੀ ਹੋਈ ਹੈ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲ ਸਿੰਘ ਕਿੱਕੀ ਢਿੱਲੋ ਦੀ। ਉਹਨਾਂ ਵੱਲੋਂ ਸਿੱਧੇ ਤੌਰ ਤੇ ਸਰਕਾਰ ਅਤੇ ਫਰੀਦਕੋਟ ਦੇ ਵਿਧਾਇਕ ਗੁਰਦਰਸ਼ਨ ਸੇਖੋਂ ਉੱਪਰ ਸਵਾਲ ਖੜੇ ਕੀਤੇ ਕਿ ਇਹਨਾਂ ਵੱਲੋਂ ਕੋਈ ਵੀ ਫੰਡ ਨਗਰ ਕੌਂਸਲ ਵਿੱਚ ਨਹੀਂ ਲਿਆ ਗਿਆ ਅਤੇ ਉਹਨਾਂ ਕਿਹਾ ਕਿ ਜੋ ਵੀ ਕੰਮ ਨਗਰ ਕੌਂਸਲ ਵਿੱਚ ਹੋਇਆ ਉਹ ਕਾਂਗਰਸ ਦੀ ਸਰਕਾਰ ਸਮੇਂ ਹੋਇਆ ਅਤੇ ਕਾਂਗਰਸ ਸਰਕਾਰ ਵੱਲੋਂ ਇੱਕ ਐਫ ਡੀ ਕਰਾਈ ਗਈ ਸੀ ਅਤੇ ਉਹ ਵੀ ਇਸ ਸਰਕਾਰ ਵੱਲੋਂ ਤੁੜਾ ਕੇ ਇਹਨਾਂ ਕੰਮਾਂ ਦੇ ਵਿੱਚ ਵਰਤੀ ਗਈ ਹੈ ਅਤੇ ਉਹਨਾਂ ਕਿਹਾ ਕਿ ਲਗਾਤਾਰ ਜੋ ਕੰਮ ਕੀਤੇ ਗਏ ਸਨ ਉਹ ਕਾਂਗਰਸ ਦੀ ਸਰਕਾਰ ਸਮੇਂ ਕੀਤੇ ਗਏ ਸੀ, ਇਸ ਸਰਕਾਰ ਦੇ ਵਿੱਚ ਕੋਈ ਵੀ ਫੰਡ ਨਗਰ ਕੌਂਸਲ ਦੇ ਵਿੱਚ ਨਹੀਂ ਆਇਆ। ਫਿਲਹਾਲ ਇਸ ਕੂੜਿਆਂ ਦੇ ਮਸਲੇ ਨੂੰ ਨਗਰ ਕੌਂਸਲ ਵੱਲੋਂ ਸੁਲਝਾ ਲਿਆ ਗਿਆ ਹੈ ਅਤੇ ਇਹਨਾਂ ਨੂੰ ਅੱਜ ਚੁੱਕਿਆ ਜਾ ਰਿਹਾ ਹੈ, ਪਰ ਫਰੀਦਕੋਟ ਦੀ ਸਿਆਸਤ ਸਿਖਰਾਂ ਤੇ ਹੋਈ ਸੀ ਇਸ ਮਾਮਲੇ ਨੂੰ ਲੈ ਕੇ। ਸੁਣੋ ਇਸ ਬਾਰੇ ਕੀ ਕਹਿੰਦੇ ਨੇ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲ ਸਿੰਘ ਕਿੱਕੀ ਢਿੱਲੋ।
ਹਾਂਜੀ, ਅਸਲੀਅਤ ਜਿਹੜੀ ਕੁਝ ਫੈਕਟਸ ਮੈਂ ਅੱਜ ਸਵੇਰੇ ਮੰਗਾਈ ਸੀ ਮਿਊਨਿਸਪਲ ਕਮੇਟੀ ਚੋਂ, ਜਿੱਦਣ ਸਾਡੀ ਸਰਕਾਰ ਗਈ ਹੈ ਇੱਕ ਚਾਰ ਦੋ ਹਜ਼ਾਰ ਬਾਈ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਮੇਟੀ ਕੋਲ ਸਾਢੇ ਦਸ ਕਰੋੜ ਰੁਪਏ ਦੀਆਂ ਐਫ ਡੀਆਂ ਸੀਗੀਆਂ। ਔਨ ਰਿਕਾਰਡ ਗੱਲ ਕਹਿ ਰਿਹਾ ਮੈਂ, ਸਾਢੇ ਦਸ ਕਰੋੜ ਰੁਪਏ ਦੀਆਂ ਐਫ ਡੀਆਂ ਸੀਗੀਆਂ ਉਦਣ, ਤੇ ਇਹਨਾਂ ਦੇ ਇਹਨਾਂ ਸਾਢੇ ਚਾਰ ਸਾਲਾਂ ਵਿੱਚ ਇੱਕ ਵੀ ਰੁਪਈਏ ਦੀ ਗ੍ਰਾਂਟ ਨਹੀਂ ਆਈ, ਇੱਕ ਵੀ ਰੁਪਈਏ ਦੀ ਗ੍ਰਾਂਟ ਸਰਕਾਰ ਵੱਲੋਂ ਨਹੀਂ ਆਈ। ਸਿਰਫ ਵਿੱਤ ਕਮਿਸ਼ਨ ਦਾ ਗਿਆਰਾਂ ਕਰੋੜ ਰੁਪਈਆ ਆਇਆ। ਵਿੱਤ ਕਮਿਸ਼ਨ ਦਾ ਜਿਹੜਾ ਆਉਣਾ ਹੀ ਹੁੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਹਰੇਕ ਪਿੰਡ ਵਾਸਤੇ ਆਉਣਾ ਹੁੰਦਾ, ਹਰੇਕ ਸ਼ਹਿਰ ਵਾਸਤੇ ਆਉਣਾ ਹੁੰਦਾ। ਸਿਰਫ ਸਾਢੇ ਗਿਆਰਾਂ ਕਰੋੜ ਰੁਪਈਆ ਵਿੱਤ ਕਮਿਸ਼ਨ ਦਾ ਆਇਆ ਹੁਣ ਤੱਕ ਕਮੇਟੀ ਨੂੰ, ਸਰਕਾਰ ਵੱਲੋਂ ਇੱਕ ਰੁਪਈਏ ਦੀ ਗ੍ਰਾਂਟ ਨਹੀਂ ਆਈ। ਤੇ ਅੱਜ ਹਾਲਾਤ ਇਹ ਹੈ, ਅੱਜ ਸਵੇਰੇ ਮੈਂ ਚੈੱਕ ਕੀਤਾ, ਜਿਹੜਾ ਹੁਣ ਅਖੀਰਲਾ ਨੌ ਲੱਖ ਰੁਪਈਆ ਉਹ ਐਫ ਡੀਆਂ ਤੋੜ ਕੇ ਦਸ ਕਰੋੜ ਰੁਪਈਆ ਖਤਮ ਕਰਕੇ ਜਿਹੜਾ ਨੌ ਲੱਖ ਰੁਪਈਆ ਰਹਿ ਗਿਆ ਸੀ, ਅੱਜ ਇਹਨਾਂ ਨੇ ਕਢਾ ਲਿਆ ਸਿਰਫ ਪੈਟਰੋਲ ਪੰਪਾਂ ਨੂੰ ਦੇਣ ਵਾਸਤੇ। ਇਸ ਵੇਲੇ ਮਿਊਨਿਸਪਲ ਕਮੇਟੀ ਦੇ ਖਾਤੇ ਜ਼ੀਰੋ ਕਰ ਦਿੱਤੇ ਇਹਨਾਂ ਨੇ। ਸੋ ਮੈਂ ਤਾਂ ਸਿਰਫ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਨੇ ਬਦਲਾਵ ਦੇ ਨਾਂ ਤੇ ਇਹੋ ਜਿਹਾ ਬਦਲਾਵ ਲਿਆਂਦਾ ਕਿ ਅੱਜ ਸਾਰੇ ਸ਼ਹਿਰ ਵਿੱਚ ਗੰਦਗੀ ਪਈ ਹੈ, ਸਾਰੇ ਸ਼ਹਿਰ ਵਿੱਚ ਕੂੜਾ ਪਿਆ, ਬੁਰਾ ਹਾਲ ਹੈ, ਲੋਕਾਂ ਦੇ ਘਰਾਂ ਵਿੱਚ ਕੂੜਾ ਪਿਆ, ਤੇ ਇੱਕ ਰੁਪਈਏ ਦੀ ਗ੍ਰਾਂਟ ਫਰੀਦਕੋਟ ਸ਼ਹਿਰ ਨੂੰ ਇਹ ਸਰਕਾਰ ਨੇ ਨਹੀਂ ਦਿੱਤੀ। ਜੇ ਇਹਨਾਂ ਨੂੰ ਕਿਸੇ ਨੂੰ ਵਹਿਮ ਹੈ, ਭਾਵੇਂ ਸਾਡੇ ਨਾਲ ਪਬਲਿਕ ਫੋਰਮ ਤੇ ਬਹਿ ਕੇ ਪ੍ਰੈਸ ਦੇ ਸਾਹਮਣੇ ਇਹ ਸਾਡੇ ਨਾਲ ਗੱਲਬਾਤ ਕਰ ਲੈਣ। ਸੋ ਮੈਂ ਤਾਂ ਸਿਰਫ ਜਿਹੜੇ ਸਾਡੇ ਵੇਲੇ ਕੰਮ ਹੋਏ ਆ ਕੁਝ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ। ਸੀਵਰੇਜ ਤੇ ਦੋ ਸੌ ਕਰੋੜ ਰੁਪਈਆ ਲੱਗਿਆ ਤੇ ਜਿੱਥੇ ਕੰਮ ਖੜ ਗਿਆ ਸੀ ਉੱਥੇ ਹੀ ਖੜਾ।
ਸੋਲਾਂ ਟਾਟਾ ਏਸ ਗੱਡੀਆਂ ਅਸੀਂ ਲਿਆਂਦੀਆਂ ਸੀ ਕੂੜਾ ਚੱਕਣ ਵਾਸਤੇ, ਜਿਹਨਾਂ ਨੂੰ ਆਪਾਂ ਛੋਟੇ ਹਾਥੀ ਕਹਿ ਦਿੰਦੇ ਹਾਂ, ਸਾਡੇ ਵੇਲੇ ਆਈਆਂ ਸੀ। ਛੇ ਨਵੀਆਂ ਟਰੈਕਟਰ ਟਰਾਲੀਆਂ ਲਿਆਂਦੀਆਂ ਸੀ ਕੂੜਾ ਚੱਕਣ ਵਾਸਤੇ, ਜਿਹੜੀਆਂ ਸਾਡੇ ਵੇਲੇ ਆਈਆਂ ਸੀਗੀਆਂ। ਇੱਕ ਫਾਇਰ ਬ੍ਰਿਗੇਡ ਵੱਡੀ ਲਿਆਂਦੀ ਸੀ, ਜਿਹੜੀ ਸ਼ਹਿਰ ਨੂੰ ਜ਼ਰੂਰਤ ਸੀ। ਅੱਗੇ ਕੋਈ ਪ੍ਰੋਬਲਮ ਆਉਂਦੀ ਸੀ, ਕੋਟਕਪੂਰਿਓਂ ਆਪਾਂ ਨੂੰ ਗੱਡੀ ਮੰਗਾਉਣੀ ਪੈਂਦੀ ਸੀ। ਇੱਕ ਸੀਵਰੇਜ ਸਾਫ਼ ਕਰਨ ਵਾਲੀ ਜਿਹੜੀ ਮਸ਼ੀਨ ਹੈ, ਕਰੀਬਨ ਇੱਕ ਕਰੋੜ ਰੁਪਏ ਦੀ, ਉਹ ਸਾਡੇ ਵੇਲੇ ਅਸੀਂ ਲਿਆਂਦੀ ਸੀ। ਇੱਕ ਜਿਹੜੀ ਸੜਕਾਂ ਸਾਫ਼ ਕਰਨ ਵਾਲੀ, ਜਿਹੜੀ ਪਾਸੇ ਤੋਂ ਮਿੱਟੀ ਸਾਫ਼ ਕਰਦੀ ਹੈ, ਉਹ ਮਸ਼ੀਨ ਉਹ ਸਾਡੇ ਵੇਲੇ ਇਸ ਕਮੇਟੀ ਨੂੰ ਲਿਆ ਕੇ ਦਿੱਤੀ ਸੀਗੀ। ਪਚਵੰਜਾ ਰਿਕਸ਼ੇ, ਤੁਹਾਨੂੰ ਯਾਦ ਹੋਣਾ ਅਸੀਂ ਜਦੋਂ ਸ਼ੁਰੂ ਕੀਤਾ ਸੀ, ਜਿਹੜੇ ਵੱਖ-ਵੱਖ ਮਹੱਲਿਆਂ ਵਿੱਚੋਂ ਪਹਿਲਾਂ ਕਲੈਕਟ ਕਰਦੇ ਸੀ ਕੂੜਾ ਤੇ ਮੁੜ ਕੇ ਉਹ ਟਰਾਲੀਆਂ 'ਚ ਪਾਉਂਦੇ ਸੀ, ਟਰਾਲੀਆਂ ਮੁੜ ਕੇ ਅੱਗੇ ਲੈ ਕੇ ਜਾਂਦੀਆਂ ਸੀ। ਪਚਵੰਜਾ ਰਿਕਸ਼ੇ ਅਸੀਂ ਲਿਆਂਦੇ ਸੀ। ਨਾਲੇ ਦਾ ਕੰਮ, ਜਿਹੜਾ ਵੱਡਾ ਨਾਲਾ, ਗੰਦਾ ਨਾਲਾ ਸੀ, ਸਭ ਤੋਂ ਵੱਡਾ ਉਹ ਕੰਮ ਹੋਇਆ। ਪਾਰਕਾਂ ਬਣੀਆਂ ਸ਼ਹਿਰ ਵਿੱਚ, ਜਿੰਮ ਹੋਏ, ਵਾਟਰ ਵਰਕਸ ਤੇ ਦਸ ਕਰੋੜ ਰੁਪਈਆ ਲੱਗਿਆ। ਰਾਜਾ ਮਾਈਨਰ ਦਾ ਪਾਣੀ ਲਿਆਉਣ ਵਾਸਤੇ ਪਾਈਪਲਾਈਨ ਵਾਸਤੇ ਸਾਢੇ ਚਾਰ ਕਰੋੜ ਰੁਪਈਆ ਲੱਗਿਆ ਸੀ। ਸਾਰੇ ਸ਼ਹਿਰ ਦੀਆਂ ਜਿੰਨੀਆਂ ਸੜਕਾਂ ਬਾਹਰ ਜਾਂਦੀਆਂ, ਚਾਹੇ ਫਿਰੋਜ਼ਪੁਰ ਰੋਡ ਹੈ, ਚਾਹੇ ਮਚਾਕੀ ਮਲ ਸਿੰਘ ਰੋਡ ਹੈ, ਚਾਹੇ ਟਹਿਣਾ ਰੋਡ ਹੈ, ਚਾਹੇ ਤੁਹਾਡੀ ਸਾਦਕ ਰੋਡ ਹੈ, ਸਾਰਿਆਂ ਦੇ ਸਟਰੀਟ ਲਾਈਟਾਂ ਲੱਗੀਆਂ ਸੀ। ਸ਼ਹਿਰ ਦੇ ਵਿੱਚ ਵੱਡੀਆਂ ਲਾਈਟਾਂ ਲੱਗੀਆਂ ਸੀ, ਜਿਹੜੀਆਂ ਅੱਜ ਸਾਰੀਆਂ ਬੰਦ ਪਈਆਂ, ਬੁਰਾ ਹਾਲ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਕੱਲਾ ਡਿਵੈਲਪਮੈਂਟ ਨਹੀਂ ਕੀਤੀ, ਸਾਢੇ ਚਾਰ ਸੌ ਬੰਦੇ ਨੂੰ ਸ਼ਹਿਰ ਦੇ ਨੂੰ ਮੁਲਾਜ਼ਮ ਕਮੇਟੀ ਵਿੱਚ ਲਾਇਆ ਤਾਂ ਕਿ ਸਫਾਈ ਦਾ ਕੰਮ ਵਧੀਆ ਚੱਲ ਸਕੇ। ਡਿਵੈਲਪਮੈਂਟ ਦੇ ਨਾਲ ਨਾਲ EMPLOYMENT ਦਿੱਤੀ, ਲੋਕਲ ਸਾਢੇ ਚਾਰ ਸੌ ਬੰਦੇ ਨੂੰ ਨੌਕਰੀ ਮਿਲੀ ਹੈ। ਤੇ ਅੱਜ ਹਾਲਾਤ ਇਹ ਹੈ ਕਿ ਤੁਸੀਂ ਦੇਖ ਲਓ, ਸਾਡੀਆਂ ਜਿਹੜੇ ਪੈਸੇ ਸੀ ਛੱਡ ਕੇ ਗਏ ਸੀ ਉਹ ਖਤਮ ਹੋ ਗਏ, ਕੋਈ ਨਵੀਂ ਗ੍ਰਾਂਟ ਨਹੀਂ, ਤੇ ਅੱਜ ਸਾਰਾ ਸ਼ਹਿਰ ਗੰਦਗੀ ਤੋਂ ਚੀਕਾਂ ਮਾਰੀ ਜਾਂਦਾ। ਨਾ ਮੁਲਾਜ਼ਮਾਂ ਨੂੰ ਟਾਈਮ ਸਿਰ ਤਨਖਾਹਾਂ ਮਿਲ ਰਹੀਆਂ, ਨਾ ਕੋਈ ਡਿਵੈਲਪਮੈਂਟ ਹੋਈ ਹੈ। ਜਿੱਥੇ ਕੰਮ ਛੱਡ ਕੇ ਗਏ ਸੀ ਉੱਥੇ ਹੀ ਸਾਰੇ ਕੰਮ ਖੜੇ ਆ। ਤੇ ਸਭ ਤੋਂ ਵੱਡਾ ਫਾਇਦਾ ਸ਼ਹਿਰ ਦਾ ਇਹ ਕੀਤਾ ਸੀ, ਜਿੰਨੇ ਸ਼ਹਿਰ ਵਾਲੇ ਸੱਜਣ ਹੈ, ਮੈਂ ਵੀਡੀਓ ਦੇਖੀ ਸੀ, ਪਤਾ ਨਹੀਂ ਤੁਹਾਡੇ ਕਿਸੇ ਕਿਸੇ ਮੇਰੇ ਵੀਰ ਦੀ ਹੋਣੀ ਹੈ, ਕਿ ਅੰਦਰਲੀ ਮੰਡੀ ਵਾਲੇ ਸੇਠ ਕਹਿ ਰਹੇ ਸੀ ਕਿ ਜੀ ਬਹੁਤ ਮਾੜਾ ਹਾਲ ਹੈ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ, ਜਿਹੜੀਆਂ ਦੁਕਾਨਾਂ ਸੀਗੀਆਂ ਉਹ ਪੰਜਾਹ ਪਰਸੈਂਟ ਰਿਬੇਟ ਤੇ ਦਿੱਤੀਆਂ ਸੀ ਸਾਰੇ ਸ਼ਹਿਰ ਨੂੰ, ਪੰਜਾਹ ਪਰਸੈਂਟ ਰਿਬੇਟ। ਉਦਣ ਉਹ ਸਾਰਿਆਂ ਨੂੰ ਉਹ ਪੰਜਾਹ ਪਰਸੈਂਟ ਰਿਬੇਟ ਤੇ ਵੀ ਔਖੀਆਂ ਲੱਗਦੀਆਂ ਸੀ, ਉਸ ਤੇ ਵੀ ਉਹ ਕਹਿੰਦੇ ਸੀ ਨਹੀਂ ਜੀ ਹੋਰ ਘਟਾ ਦਿਓ, ਹੋਰ ਘਟਾ ਦਿਓ, ਤੇ ਅੱਜ ਦੇਖ ਲਓ ਕੀ ਹਾਲਾਤ। ਜੇ ਉਸ ਤੋਂ ਬਾਅਦ ਕਿਸੇ ਦਾ ਫਾਇਦਾ ਹੋਇਆ ਹੋਵੇ। ਸੋ ਮੇਰੀ ਇੱਕ ਬੇਨਤੀ ਹੈ, ਪੰਜਾਬ ਦੇ ਲੋਕਾਂ ਨੇ ਬਦਲਾਵ ਲਿਆਂਦਾ ਸੀ ਚੰਗੇ ਵਾਸਤੇ, ਪਰ ਬਦਲਾਵ ਇਸ ਕਰਕੇ ਨਹੀਂ ਲਿਆਂਦਾ ਸੀ ਕਿ ਐ ਸ਼ਹਿਰਾਂ ਵਿੱਚ ਕੂੜਾ ਰੁਲਦਾ ਫਿਰੂਗਾ, ਬਿਮਾਰੀਆਂ ਫੈਲਣਗੀਆਂ, ਘਰਾਂ ਵਿੱਚ ਲੋਕਾਂ ਦੇ ਕੂੜਾ ਰੁਲਦਾ ਫਿਰੂਗਾ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਣਗੀਆਂ। ਇਹ ਬਦਲਾਵ ਨਹੀਂ ਕੋਈ ਚਾਹੁੰਦਾ ਸੀ।